ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦਾ ਵਧੀਆ ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਆਪਾਂ ਗੱਲ ਕਰਨ ਲੱਗੇ ਆਂ ਨਾਵਲ Sach Nu Fansi ਬਾਰੇ। ਸੱਚ ਨੂੰ ਫਾਂਸੀ ਜਸਵੰਤ ਸਿੰਘ ਕੰਵਲ ਜੀ ਦਾ ਪਹਿਲਾ ਨਾਵਲ ਹੈ, ਪਹਿਲਾ ਨਾਵਲ ਕਿਹਾ ਜਾਂਦਾ ਹੈ। ਤੇ ਅੱਜ ਆਪਾਂ ਇਸ ਦੇ ਥੀਮ ਤੇ ਇਸ ਦੇ ਪਾਤਰਾਂ ਬਾਰੇ ਗੱਲ ਕਰਦੇ ਹਾਂ। Sach Nu Fansi ਦਾ ਮਤਲਬ ਨੈਤਿਕ ਆਦਰਸ਼ਵਾਦ ਅਤੇ ਸਮਾਜਿਕ ਰਾਜਨੀਤੀ ਵਿਚਾਲੇ ਬੇਇਨਸਾਫੀ ਦੇ ਆਲੇ ਦੁਆਲੇ ਘੁੰਮਦਾ ਹੈ। ਨਾਵਲ ਦਾ ਨਾਇਕ ਕੰਵਰ ਸੱਚ ਨੂੰ ਆਪਣਾ ਧਰਮ ਮੰਨਦਾ ਹੈ ਅਤੇ ਆਪਣੇ ਆਦਰਸ਼ਾਂ ਤੇ ਡਟਿਆ ਰਹਿੰਦਾ ਹੈ। ਨਾਵਲ ਦੱਸਦਾ ਹੈ ਕਿ ਸੱਚ ਦੇ ਰਾਹ ਤੇ ਚੱਲਣ ਲਈ ਕਿਵੇਂ ਵੱਡੀਆਂ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ। ਇਹ ਨਾਵਲ ਸਮਾਜ ਅਤੇ ਸਿਆਸਤ ਵਿੱਚ ਫੈਲੇ ਝੂਠ, ਧੋਖੇ ਅਤੇ ਬੇਇਨਸਾਫੀਆਂ ਨੂੰ ਬੇਨਕਾਬ ਕਰਦਾ ਹੈ, ਜਿੱਥੇ ਅਕਸਰ ਸੱਚ ਨੂੰ ਦਬਾਇਆ ਜਾਂਦਾ ਹੈ ਅਤੇ ਝੂਠ ਨੂੰ ਉੱਚਾ ਚੁੱਕਿਆ ਜਾਂਦਾ ਹੈ। ਕਹਾਣੀ ਇੱਕ ਅਜਿਹੇ ਵਿਅਕਤੀ ਦੇ ਸੰਘਰਸ਼ ਨੂੰ ਦਰਸਾਉਂਦੀ ਹੈ ਜੋ ਸਮਾਜਿਕ ਦਬਾਅ, ਪਿੰਡ ਦੀਆਂ ਧੜੇਬੰਦੀਆਂ ਅਤੇ ਮੁਸ਼ਕਲਾਂ ਦੇ ਬਾਵਜੂਦ ਆਪਣੇ ਨੈਤਿਕ ਮੁੱਲਾਂ ਅਤੇ ਸੱਚਾਈ ਪ੍ਰਤੀ ਵਫਾਦਾਰ ਰਹਿੰਦਾ ਹੈ। ਇਸ ਵਿੱਚ ਪਿਆਰ ਦੇ ਰਿਸ਼ਤਿਆਂ ਨੂੰ ਵੀ ਨੈਤਿਕ ਆਦਰਸ਼ਵਾਦ ਦੀ ਦ੍ਰਿਸ਼ਟੀ ਤੋਂ ਪੇਸ਼ ਕੀਤਾ ਜਾਂਦਾ ਹੈ, ਜਿੱਥੇ ਪਾਤਰ ਆਪਣੇ ਸਿਧਾਂਤਾਂ ਤੋਂ ਨਹੀਂ ਹਟਦੇ। ਨਾਵਲ ਦਾ ਜਿਹੜਾ ਸਿਰਲੇਖ ਹੈ, ਪ੍ਰਤੀਕਾਤਮਕ ਤੌਰ ਤੇ ਉਸ ਸਥਿਤੀ ਨੂੰ ਦਰਸਾਉਂਦਾ ਹੈ ਜਿੱਥੇ ਇਨਸਾਫ ਉਲਟ ਜਾਂਦਾ ਹੈ ਅਤੇ ਸੱਚ ਬੋਲਣ ਵਾਲੇ ਨੂੰ ਸਜ਼ਾ ਮਿਲਦੀ ਹੈ, ਪਰ ਅੰਤ ਵਿੱਚ ਇਹ ਵੀ ਸੰਦੇਸ਼ ਦਿੰਦਾ ਹੈ ਕਿ ਅਸਲ ਜਿੱਤ ਸੱਚਾਈ ਦੀ ਹੁੰਦੀ। ਇਹ ਨਾਵਲ ਸੱਚਾਈ ਲਈ ਲੜਨ ਵਾਲੇ ਇੱਕ ਆਦਰਸ਼ਵਾਦੀ ਵਿਅਕਤੀ ਦੇ ਸੰਘਰਸ਼ ਅਤੇ ਉਸ ਉੱਪਰ ਸਮਾਜਿਕ ਰਾਜਨੀਤਿਕ ਢਾਂਚੇ ਦੁਆਰਾ ਕੀਤੇ ਗਏ ਅਨਿਆਂ ਦੀ ਕਹਾਣੀ ਹੈ। ਜਸਵੰਤ ਸਿੰਘ ਕੰਵਲ ਜੀ ਦੇ ਇਹ ਨਾਵਲ ਦੇ ਆਪਾਂ ਹੁਣ ਕਿਰਦਾਰਾਂ ਬਾਰੇ ਗੱਲ ਕਰਦੇ ਹਾਂ। ਕੰਵਰ, ਦਲੀਪ ਤੇ ਹੋਰ ਵੀ ਨਾਇਕ ਨੇਗੇ। ਆਪਾਂ ਪਹਿਲਾਂ ਗੱਲ ਕਰਦੇ ਹਾਂ ਕੰਵਰ ਦੀ। ਇਹ ਨਾਵਲ ਦਾ ਨਾਇਕ ਹੈ ਅਤੇ ਮੁੱਖ ਕਿਰਦਾਰ ਹੈ। ਉਹ ਇੱਕ ਸੱਚਾ, ਇਮਾਨਦਾਰ ਅਤੇ ਨੈਤਿਕ ਆਦਰਸ਼ਵਾਦੀ ਵਿਅਕਤੀ ਹੈ ਜਿਹੜਾ ਸੱਚ ਦੇ ਸਿਧਾਂਤਾਂ ਤੇ ਡਟਿਆ ਰਹਿੰਦਾ ਹੈ। ਕੰਵਰ ਪਿੰਡ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਅਤੇ ਅਨਿਆਂ ਵਿਰੁੱਧ ਲੜਨ ਵਿੱਚ ਲੱਗਿਆ ਰਹਿੰਦਾ ਹੈ, ਜਿਸ ਕਾਰਨ ਉਸ ਨੂੰ ਅੰਤ ਵਿੱਚ ਸਜ਼ਾ ਮਿਲਦੀ ਹੈ। ਦਲੀਪ ਇਹ ਨਾਵਲ ਦੀ ਨਾਇਕਾ ਹੈ ਤੇ ਉਸ ਦੇ ਕੰਵਰ ਦੇ ਨਾਲ ਰੋਮਾਂਟਿਕ ਪਿਆਰ ਸੰਬੰਧਾਂ ਦਾ ਚਿਤਰਨ ਵੀ ਕੀਤਾ ਗਿਆ ਹੈ। ਉਹ ਕੰਵਰ ਦੇ ਆਦਰਸ਼ਿਕ ਸੁਭਾਅ ਤੋਂ ਬੜੀ ਪ੍ਰਭਾਵਿਤ ਹੁੰਦੀ ਹੈ। ਇਹਨਾਂ ਮੁੱਖ ਕਿਰਦਾਰਾਂ ਤੋਂ ਇਲਾਵਾ ਕਹਾਣੀ ਵਿੱਚ ਹੋਰ ਵੀ ਕਈ ਮਹੱਤਵਪੂਰਨ ਪਾਤਰਾਂ ਦੇ ਦੁਆਲੇ ਕਹਾਣੀ ਘੁੰਮਦੀ ਹੈ, ਜਿਹੜੇ ਸਮਾਜਿਕ ਅਤੇ ਰਾਜਨੀਤਿਕ ਬੇਇਨਸਾਫੀ ਜਾਂ ਪਿੰਡ ਦੀ ਧੜੇਬੰਦੀ ਨੂੰ ਦਰਸਾਉਂਦੇ ਨੇ। ਕੇਰੂ।